ਜਿੰਨਾ ਚਿਰ ਅੰਦੋਲਨ ਚੱਲ ਰਿਹਾ ਹੈ, ਇਹਨਾਂ ਨੂੰ ਮਤਲਬ ਨਾ ਪਿੰਡਾਂ 'ਚ ਨਾ ਸ਼ਹਿਰਾਂ 'ਚ, ਇਹਨਾਂ ਦੀ ਕੁੱਤੇ ਖਾਣੀ ਇਹੋ ਜਿਹੀ ਕਰਾਂਗੇ।
ਹੂੰ
ਜਿਵੇਂ ਸਾਡੇ ਨੌਜਵਾਨ ਮੁੰਡਾ ਸ਼ੁਭਕਰਨ ਦੀ ਸਿੱਧੀ ਇਹਨਾਂ ਨੇ ਗੋਲੀ ਮਾਰੀ ਹੈ।
ਹੂੰ ਜੀ ਜੀ।
ਹਰ ਹਾਲਤ ਦੇ ਵਿੱਚ ਇਹਨਾਂ ਨੂੰ ਨਾ ਪਿੰਡਾਂ 'ਚ ਨਾ ਇਹਨਾਂ ਦਾ ਇਹਨਾਂ ਦਾ ਜਲੂਸ ਕੱਢ ਕੇ ਰੱਖਾਂਗੇ, ਇਹਨਾਂ ਦੇ ਮਗਰ ਵੀ ਫਿਰਾਂਗੇ। ਇਹਨਾਂ ਨੇ ਮਤਲਬ ਹਰਿਆਣੇ ਦੀ ਸਰਕਾਰ ਨੇ ਲਾ ਲਓ ਅਤੇ ਸੈਂਟਰ ਦੀ ਨੇ ਮਿਲ ਕੇ ਨੌਜਵਾਨ ਮੁੰਡਿਆਂ ਨੂੰ ਦੇਖ ਲਓ ਘਾਟ ਦੇ ਤਾਰ ਸਿੱਧੀਆਂ ਤਿੰਨ ਸੌ ਸੱਤ ਦੀਆਂ ਗੋਲੀਆਂ ਚਲਾਈਆਂ ਨੇ।
ਹੂੰ ਹੂੰ ਉਹ ਕਹਿੰਦੇ ਨੇ ਕਿ ਜਿਹੜੇ ਕਿਸਾਨ ਨੇ ਇਹ ਇੱਥੇ ਪਾਰਟੀਆਂ ਦੇ ਵੱਲੋਂ, ਵਿਰੋਧੀ ਪਾਰਟੀਆਂ ਦੇ ਵੱਲੋਂ ਬਿਠਾਏ ਗਏ ਨੇ। ਆਰਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਵੀਰ ਸਿੰਘ। ਪੰਜਾਬ ਦੇ ਵਿੱਚ ਲਗਾਤਾਰ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਕਿਸਾਨ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰਾਂ ਦੇ ਉੱਤੇ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ। ਤਾਂ ਲਗਾਤਾਰ ਪੂਰੇ ਪੰਜਾਬ ਦੇ ਅੰਦਰ ਜਿਹੜੇ ਬੀਜੇਪੀ ਦੇ ਲੀਡਰ ਨੇ ਉਹਨਾਂ ਦਾ ਵੀ ਜਿਹੜਾ ਵਿਰੋਧ ਹੋ ਰਿਹਾ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਲੀਡਰ ਨੇ ਜਿਹੜੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਂਦੇ ਨੇ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਐਲਾਨ ਕੀਤਾ ਸੀ, ਕਿਸਾਨ ਆਗੂ ਸਾਡੇ ਨਾਲ ਨੇ ਰਾਜਪਾਲ ਸਿੰਘ ਬੀਕੇਯੂ ਉਗਰਾਹਾਂ ਆਜ਼ਾਦ ਤੋਂ, ਜਿਨ੍ਹਾਂ ਦਾ ਅਸੀਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਸੀਂ ਐਲਾਨ ਕੀਤਾ ਕਿ ਪਿੰਡਾਂ ਦੇ ਵਿੱਚ ਬੀਜੇਪੀ ਲੀਡਰਾਂ ਨੂੰ ਵੜਨ ਨਹੀਂ ਦਿੱਤਾ ਜਾਵੇਗਾ ਜੀ।
ਹਾਂਜੀ, ਦੇਖੋ ਗੱਲ ਇਹ ਹੈ ਜੀ, ਜਿਵੇਂ ਵੀਹ ਦਾ ਧਰਨਾ ਚੱਲਿਆ ਆਪਣਾ ਦਿੱਲੀ ਟਿੱਕਰੀ ਬਾਰਡਰ 'ਤੇ, ਸਿੰਘੂ ਬਾਰਡਰ 'ਤੇ, ਵੀਹ ਵੀਹ ਦੇ ਵਿੱਚ ਹੋਇਆ ਅੰਦੋਲਨ, ਉਹਦੇ ਵਿੱਚ ਵੀ ਸਾਢੇ ਸੱਤ ਸੌ ਸ਼ਹੀਦ ਹੋਏ ਨੇ ਜੀ ਕਿਸਾਨ।
ਹੂੰ ਹੂੰ
ਉਹ ਤੋਂ ਬਾਅਦ ਖਨੌਰੀ ਵਾਲਾ ਲੈ ਲਓ, ਸ਼ੰਭੂ ਵਾਲਾ ਲੈ ਲਓ ਜੀ, ਅਤੇ ਬਾਰਡਰਾਂ 'ਤੇ ਬੈਠੇ ਨੇ।
ਹੂੰ ਜੀ।
ਇਹਨਾਂ ਨੇ ਮਤਲਬ ਹਰਿਆਣੇ ਦੀ ਸਰਕਾਰ ਨੇ ਲਾ ਲਓ ਅਤੇ ਸੈਂਟਰ ਦੀ ਨੇ ਮਿਲ ਕੇ ਨੌਜਵਾਨ ਮੁੰਡਿਆਂ ਨੂੰ ਦੇਖ ਲਓ ਘਾਟ ਦੇ ਤਾਰ ਸਿੱਧੀਆਂ ਤਿੰਨ ਸੌ ਸੱਤ ਦੀਆਂ ਗੋਲੀਆਂ ਚਲਾਈਆਂ ਨੇ।
ਹੂੰ ਹੂੰ ਹੂੰ
ਅਤੇ ਕਈ ਵਾਰ ਸਾਡੇ ਵੀ ਮਤਲਬ ਲੱਤਾਂ 'ਤੇ ਧੂੰਏ ਵਾਲੇ ਬੰਬ ਛੱਡੇ ਨੇ ਜੀ।
ਹੂੰ
ਕਈ ਜਿਹੜੇ ਉਹਦੇ ਬਾਜਰੀਆਂ ਪਈਆਂ, ਬਾਜਰੀ ਨਹੀਂ ਹੁੰਦੀ ਬਰੀਕ ਬਰੀਕ ਜੀਆਂ, ਉਹ ਜਦੋਂ ਫੜਦਾ ਉਹਦੇ ਮਤਲਬ ਬਹੁਤ ਜ਼ੋਰ ਦੀ ਲੱਤਾਂ 'ਤੇ ਪਈਆਂ ਨੇ ਜੀ ਸਾਡੇ ਬਹੁਤ ਧੂੰਏ ਵਾਲੇ।
ਜੀ ਜੀ ਜੀ
ਇਸੇ ਕਰਕੇ ਜੀ ਸਾਰੇ ਮਤਲਬ ਕਿਸਾਨ ਮਜ਼ਦੂਰਾਂ ਇਹ ਸਾਰੀ ਧਰਨਾ ਸਾਰੀ ਮਤਲਬ ਕਿਸਾਨੀ ਸੰਬੰਧੀ ਸਾਰਿਆਂ ਦੀ ਆ ਗਿਆ ਇਹ ਧ ਧਰਨਾ। ਕੋਈ ਐਮ ਐਸ ਪੀ 'ਤੇ ਲੜ ਰਹੇ ਹਾਂ ਜੀ ਆਪਾਂ, ਜੇ ਆਪਾਂ ਨੂੰ ਐਸ ਐਮ ਐਸ ਪੀ ਮਿਲੂਗਾ ਤਾਂ ਇਹ ਸਰ ਸਾਰਾ ਸਰਕਲ ਨੇ ਚੱਲਣਾ ਜੀ।
ਜੀ ਹੂੰ ਜੀ।
ਆਪਾਂ ਉਹ ਮੰਗਾਂ ਨੂੰ ਲੈ ਕੇ ਬੈਠੇ ਹਾਂ ਜੀ ਵੀ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰ ਦਿਓ, ਕੋਈ ਨਵੀਂ 'ਤੇ ਨਹੀਂ ਬੈਠੇ ਜੀ ਅਸੀਂ।
ਹੂੰ ਬੀਜੇਪੀ ਦਾ ਲਗਾਤਾਰ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ।
ਹਾਂਜੀ,
ਇਹ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਸਭ ਤੋਂ ਪਹਿਲਾਂ।
ਦੇਖੋ ਜੀ, ਸਭ ਤੋਂ ਪਹਿਲਾਂ ਮਾਰਚ ਦੇ ਵਿੱਚ ਅਸੀਂ ਨੇ ਸਤਾਈ ਤਰੀਕ, ਮਾਰਚ ਸਤਾਈ ਤਰੀਕ ਨੂੰ ਐਲਾਨ ਕੀਤਾ ਸੀ ਵੀ ਅਸੀਂ ਆਪਦੇ ਮੰਗਵਾਲ ਪਿੰਡ ਦੇ ਵਿੱਚ ਨਹੀਂ ਵੜਨ ਦਿੰਦੇ ਜਿੰਨਾ ਚਿਰ ਸਾਡਾ ਅੰਦੋਲਨ ਚੱਲਦਾ, ਜਿੰਨੀ ਕੋਈ ਸਾਡੇ ਮਤਲਬ ਕੋਈ ਗੱਲ ਨਹੀਂ ਸਿਰੇ ਲੱਗਦੀ।
ਜੀ। ਜੀ
ਅਸੀਂ ਇਹਨਾਂ ਨੂੰ ਮੰਗਵਾਲ ਦੀ ਗੱਲ ਨਹੀਂ, ਅਸੀਂ ਇਹਨਾਂ ਨੂੰ ਕਿਸੇ ਪਿੰਡ 'ਚ ਨਹੀਂ ਵੜਨ ਦਿੰਦੇ, ਨਾ ਸ਼ਹਿਰਾਂ 'ਚ ਵੜਨ ਦਈਏ।
ਜੀ।
ਜਿੰਨਾ ਚਿਰ ਅੰਦੋਲਨ ਚੱਲ ਰਿਹਾ ਇਹਨਾਂ ਨੂੰ ਮਤਲਬ ਨਾ ਪਿੰਡਾਂ 'ਚ ਨਾ ਸ਼ਹਿਰਾਂ 'ਚ, ਇਹਨਾਂ ਦੀ ਕੁੱਤੇ ਖਾਣੀ ਇਹੋ ਜਿਹੀ ਕਰਾਂਗੇ।
ਹੂੰ
ਜਿਵੇਂ ਸਾਡੇ ਨੌਜਵਾਨ ਮੁੰਡਾ ਸ਼ੰਭੂ ਕਰਨ ਦੀ ਸਿੱਧੀ ਇਹਨਾਂ ਨੇ ਗੋਲੀ ਮਾਰੀ ਹੈ।
ਹੂੰ ਜੀ ਜੀ।
ਹਰ ਹਾਲਤ ਦੇ ਵਿੱਚ ਇਹਨਾਂ ਨੂੰ ਨਾ ਪਿੰਡਾਂ 'ਚ ਨਾ ਇਹਨਾਂ ਦਾ ਇਹਨਾਂ ਦਾ ਜਲੂਸ ਕੱਢ ਕੇ ਰੱਖਾਂਗੇ, ਇਹਨਾਂ ਦੇ ਮਗਰ ਵੀ ਫਿਰਾਂਗੇ।
ਜੀ।
ਹਾਂਜੀ, ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਨੂੰ ਨਾ ਪਿੰਡਾਂ 'ਚ ਨਾ ਸ਼ਹਿਰਾਂ 'ਚ ਜੀ।
ਜੀ, ਲੋੜ ਜੀ ਜੀ।
ਹਾਂਜੀ
ਲਗਾਤਾਰ ਬੀਜੇਪੀ ਕਹਿੰਦੀ ਹੈ ਕਿ ਜਿਹੜਾ ਇਹ ਅੰਦੋਲਨ ਚੱਲ ਰਿਹਾ ਜਾਂ ਹੋਰ ਜਿਹੜੀਆਂ ਕਿਸਾਨਾਂ ਦੇ ਖਿਲਾਫ ਪਾਰਟੀਆਂ ਨੇ, ਬੀਜੇਪੀ ਉਹ ਮੇਨ ਤਾਂ ਉਹ ਕਹਿੰਦੇ ਨੇ ਕਿ ਜਿਹੜੇ ਕਿਸਾਨ ਨੇ ਇਹ ਇੱਥੇ ਪਾਰਟੀਆਂ ਦੇ ਵੱਲੋਂ, ਵਿਰੋਧੀ ਪਾਰਟੀਆਂ ਦੇ ਵੱਲੋਂ ਬਿਠਾਏ ਗਏ ਨੇ।
ਦੇਖੋ ਜੀ, ਉਹ ਤਾਂ ਬਹੁਤ ਕੁਛ ਕਹਿੰਦੇ ਨੇ। ਗੱਲ ਤਾਂ ਇਹ ਹੈ ਵੀ ਜਿਹੜੇ ਕਿਸਾਨ ਅੰਦੋਲਨ ਦੀਆਂ ਪਿਛਲੀਆਂ ਵੀਹ ਦੀਆਂ ਮੰਗਾਂ ਨੇ, ਮਤਲਬ ਉਹਨਾਂ ਨੂੰ ਇਹਨਾਂ ਨੇ ਜੈਸ ਤਾਂ ਕਰਤਾ ਦੀ, ਜੈਸ ਕਰਤਾ ਵੀ ਮਤਲਬ ਮੰਗੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਬੈਠੇ ਆ।
ਹੂੰ ਜੀ ਜੀ।
ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਆਪਣੀ ਬੀਕੇਯੂ, ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਡੀ ਇਹੀ ਮੰਗ ਹੈ। ਉਹ ਵੀ ਦੇਖੋ ਅੰਦੋਲਨ ਕਰ ਰਹੀਆਂ ਨੇ, ਨਹੀਂ ਸਾਡੇ ਨਾਲ ਮੇਤ ਭੱਤ ਬਣੇ, ਉਹ ਬਸ ਇਹ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਘੇਰਨ ਦਾ ਰੱਖਿਆ ਹੋਇਆ ਉਹਨਾਂ ਨੇ ਐਲਾਨ।
ਜੀ। ਜੀ ਹੂੰ
ਨਵੀਆਂ ਜਿਹੜੀਆਂ ਜਥੇਬੰਦੀਆਂ ਨਹੀਂ ਸਾਡੇ ਨਾਲ ਆਈਆਂ, ਉਹ ਮਤਲਬ ਹਮਾਇਤ ਕਰ ਰਹੀਆਂ ਨੇ।
ਜੀ।
ਜੇ ਨਹੀਂ ਉੱਥੇ ਆਈਆਂ ਤਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮਦਦ ਹੋ ਰਹੀ ਹੈ, ਮਦਦ ਕਰ ਰਹੀਆਂ ਨੇ ਜਥੇਬੰਦੀਆਂ।
ਜੀ ਜੀ। ਜਥੇਬੰਦੀਆਂ ਜਿਹੜੀਆਂ ਹੁਣ ਉੱਥੇ ਧਰਨਾ ਤੁਸੀਂ ਲਾਇਆ ਹੋਇਆ, ਬਾਕੀ ਜਥੇਬੰਦੀਆਂ ਕਾਹ ਤੋਂ ਨਹੀਂ ਪੰਜਾਬ ਦੀਆਂ ਨਾਲ ਤੁਰੀਆਂ ਤੁਹਾਡੇ?
ਦੇਖੋ ਜੀ, ਗੱਲ ਇਹ ਹੈ ਵੀ ਜਿਹੜੀਆਂ ਪਿਛਲੀਆਂ ਜਥੇਬੰਦੀਆਂ ਰਹਿ ਗਈਆਂ, ਵੈਸੇ ਉਹਨਾਂ ਨੂੰ ਸੱਦਾ ਤਾਂ ਦਿੱਤਾ ਹੈ ਮਨਜੀਤ ਧਨੇਰ ਜੀ ਨੇ, ਡੱਲੇਵਾਲ ਜੀ ਨੇ, ਸਾਡੇ ਜਸਵਿੰਦਰ ਸਿੰਘ ਲੰਗੋਵਾਲ ਨੇ ਜੀ, ਵੀ ਆ ਕੇ ਇੱਕ ਪੰਚ ਤੇ ਆਪਾਂ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਨੂੰ ਆਪਾਂ ਲਾਗੂ ਕਰਾਈਏ।
ਹੂੰ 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 ਹੂੰ
ਮੀਟਿੰਗਾਂ ਹੋਈਆਂ ਨੇ, ਬਾਕੀ ਉਹਨਾਂ ਨੂੰ ਬਸ ਉਹਨਾਂ ਨੂੰ ਕੀ ਕਹੀਏ ਵੀ ਕਿਉਂ ਨਹੀਂ ਆਏ ਜੀ।
ਇਹ ਸਨ ਰਾਜਪਾਲ ਸਿੰਘ ਬੀਕੇਯੂ ਉਗਰਾਹਾਂ ਆਜ਼ਾਦ ਤੋਂ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਬਾਰੇ ਕਈ ਗੱਲਾਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਆਪਣੀ ਪਾਰਟੀ ਛੱਡਣ ਦੇ ਜਿਹੜੇ ਮਤਭੇਦ ਸੀਗੇ ਉਹ ਇਹਨਾਂ ਨੇ ਦੱਸੇ ਨੇ, ਤੇ ਨਾਲ ਹੀ ਇਹਨਾਂ ਨੇ ਜੋ ਲੋਕ ਸਵਾਲ ਕਰਦੇ ਨੇ ਕਿ ਕਿਸਾਨ ਜਥੇਬੰਦੀਆਂ ਕਿੱਥੋਂ ਚੱਲਦੀਆਂ ਨੇ, ਉਹਨਾਂ ਬਾਰੇ ਦੱਸਿਆ ਕਿ ਪਿੰਡਾਂ ਦੇ ਵਿੱਚੋਂ ਜਿਹੜਾ ਫੰਡ ਅਸੀਂ ਇਕੱਠਾ ਕਰਦੇ ਹਾਂ, ਉਹਦੇ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਉੱਥੋਂ ਚਲਾਈਆਂ ਜਾਂਦੀਆਂ।